ਕਬੀਰ ਜੀਅ ਜੁ ਮਾਰੇ ਜੋਰ ਕਰ, ਕਹਤੇ ਹੈ ਜੋ ਹਲਾਲ, ਦਫ਼ਤਰ ਦੇਈ ਜਬ ਕਾਢ ਹੈ, ਹੋਏਗਾ ਕੌਣ ਹਵਾਲ।
ਜੀ ਜੋ ਮਾਰੇ ਜ਼ੋਰ ਕਰ, ਆ ਜੀ ਜਿਹੜੇ ਤੁਸੀਂ ਜੀਆ ਘਾਤ ਕਰਦੇ ਹੋ, ਜਿਵੇਂ ਵੀ ਮਾਰਦੇ ਹੋ, ਹਲਾਲ ਕਰਦੇ ਹੋ, ਜ਼ਿਬਾ ਕਰਦੇ ਹੋ, ਜ਼ੋਰ ਕਰਨ ਦਾ ਮਤਲਬ ਹੈ ਧੱਕੇ ਨਾਲ ਤੁਸੀਂ ਢਾਹ ਕੇ ਮਾਰਦੇ ਹੋ ਬੜੇ ਬੜੇ ਜਾਨਵਰ, ਉਹ ਚਾਹੁੰਦਾ ਥੋੜੀ ਹੈ ਮਾਰਨਾ।
ਕਹਤੇ ਹੈਂ ਜੋ ਹਲਾਲ,
ਜੀ ਜੋ ਮਾਰੇ ਜ਼ੋਰ ਕਰ,
ਕਹਤੇ ਹੈਂ ਜੋ ਹਲਾਲ,
ਕਹਤੇ ਹੈ ਜੋ ਹਲਾਲ, ਉਹ ਕਹਿੰਦੇ ਹਲਾਲ ਕਰ ਲਿਆ ਅਸੀਂ। ਹਲਾਲ ਕਿਵੇਂ ਕਰ ਲਿਆ? ਸਰੀਰ ਜਿਹਦਾ ਸੀ ਤੁਸੀਂ ਖੋਹ ਲਿਆ ਖਾਣ ਵਾਸਤੇ। ਸਵਾਦਤ ਜੀ ਸੰਘਾਰੈ, ਹਲਾਲ ਨਾ ਕਹੋ, ਖਾ ਲੋ ਚਾਹੇ। ਖਾਣ ਦੇ ਵਿੱਚ ਨਹੀਂ, ਹਲਾਲ ਕਹਿਣ ਚ ਇਤਰਾਜ਼ ਹੈ, ਮਾਰਨ ਚ ਇਤਰਾਜ਼ ਨਹੀਂ ਹੈ। ਇੱਥੇ ਵੀ ਦੂਏ ਲੋੜ ਲੈ ਕੇ ਜਾਣਗੇ ਘੜੀਸ ਕੇ। ਮਾਰਨ ਚ ਇਤਰਾਜ਼ ਨਹੀਂ, ਖਾਣ ਚ ਇਤਰਾਜ਼ ਨਹੀਂ, ਹਲਾਲ ਕਹਿਣ ਚ ਇਤਰਾਜ਼ ਹੈ।
ਕਹਤੇ ਹੈਂ ਜੋ ਹਲਾਲ।
ਕਹਤੇ ਹੈ ਜੋ ਹਲਾਲ, ਹਲਾਲ ਨਾ ਕਹੋ, ਖਾਓ, ਮਾਰਦੇ ਰਹੋ।
ਦਫ਼ਤਰ ਦੇਈ ਜਬ ਕਾਢ ਹੈ, ਹੋਏਗਾ ਕੌਣ ਹਵਾਲ।
ਜਿਹੜਾ ਉਹ ਮਾਰ ਲਿਆ ਬਿਨਾਂ ਹਲਾਲ ਤੇ ਸ਼ਿਕਾਰ ਕਰਕੇ, ਉਹ ਨਹੀਂ ਤੁਸੀਂ ਹਲਾਲ ਨਹੀਂ ਮੰਨਦੇ। ਦਫ਼ਤਰ ਜੇ ਕੱਢ ਕੇ ਜਦ ਕਹਿੰਦੇ ਦਫ਼ਤਰ 'ਚ ਤੁਹਾਡਾ ਵੀ ਲੇਖ, ਤੁਸੀਂ ਵੀ ਲੇਖਾ ਮੰਨਦੇ ਹੋ ਦਫ਼ਤਰ 'ਚ।
ਹੋਏਗਾ ਕੌਣ ਹਵਾਲ।
ਜੇ ਤੁਸੀਂ ਕਿਹਾ ਵੀ ਹਲਾਲ ਹੈ ਨਹੀਂ ਸੀ, ਉਹਨਾਂ ਨੇ ਕਹਿ ਦਿੱਤਾ ਵੀ ਇਹ ਤਾਂ ਹਲਾਲ ਹੀ ਨਹੀਂ ਸੀ, ਸਾਬਤ ਜੇ ਉਹਨਾਂ ਨੇ ਕਹਿ ਦਿੱਤਾ ਇਹ ਤਾਂ ਹਲਾਲ ਹੈ ਨਹੀਂ ਸੀ, ਤੁਸੀਂ ਤਾਂ ਜ਼ੋਰ ਨਾਲ ਮਾਰਿਆ, ਫਿਰ ਤੁਸੀਂ ਕੀ ਕਰੋਗੇ?
ਹਲਾਲ ਸਾਬਤ ਕਿਵੇਂ ਕਰੋਗੇ ਤੇ?
ਕਿਉਂਕਿ ਹਲਾਲ ਦੀ ਜੋ ਡੈਫੀਨੇਸ਼ਨ ਕੁਰਾਨ 'ਚ ਹੈ ਉਹ ਤੁਸੀਂ ਨਹੀਂ ਕਰ ਰਹੇ, ਉਹਦੇ ਮੁਤਾਬਕ ਨਹੀਂ ਹੈ। ਉਹ ਤੇ ਕੁਰਾਨ ਦੀ ਚੱਲਣੀ ਨਾ, ਤੁਹਾਡੀ ਨਹੀਂ ਚੱਲਣੀ, ਤੁਹਾਡਾ ਹਲਾਲ ਮੰਨਿਆ ਨਹੀਂ ਚੱਲਣਾ। ਜੋ ਕੁਰਾਨ ਦੇ ਵਿੱਚ ਹਲਾਲ ਹੈ, ਹੱਕ ਹੱਕ ਹਲਾਲ ਕੁਰਾਨ, ਕੁਰਾਨ ਦੇ ਆਧਾਰ ਤੇ ਹੱਕ ਹਲਾਲ ਚੱਲੂ, ਨਾ ਕਿ ਤੁਹਾਡਾ ਮਿਥਿਆ ਹੋਇਆ ਹੱਕ ਹਲਾਲ ਚੱਲੂ। ਜਿਵੇਂ ਸਾਡੇ ਰਹਿਤ ਮਰਿਆਦਾ ਐਵੇਂ ਉਹਨਾਂ ਨੇ ਬਣਾਈ ਹੋਈ ਹੈ। ਜਿਹੜਾ ਕੁਰਾਨ ਨੂੰ ਬੇਸ ਕਰਕੇ ਚੱਲਦਾ ਉਹ ਅਸਲੀ ਮੁਸਲਮਾਨ ਹੈ। ਜਿਹੜਾ ਕੁਰਾਨ ਤੇ ਨਹੀਂ ਚੱਲਦਾ ਉਹ ਅਸਲੀ ਮੁਸਲਮਾਨ ਨਹੀਂ ਹੈ। ਜਿਹਨੇ ਜਿੰਨਾ ਕੁਰਾਨ ਦੇ ਉੱਤੋਂ ਥੋੜਾ ਸਲਿੱਪ ਹੋ ਗਿਆ, ਉਹਦੀ ਉਹ 'ਚ ਕਮੀ ਆ ਗਈ, ਉਹਨੇ ਉਹਦੇ ਇਮਾਨ 'ਚ ਕਮੀ ਆ ਗਈ। ਕੁਰਾਨ ਤੇ ਇਮਾਨ ਹੈ ਨਹੀਂ ਉਹਦਾ, ਇਮਾਨ ਡੋਲ ਗਿਆ ਉਹਨਾਂ। ਜਦੋਂ ਇਹ ਗੱਲ ਪ੍ਰਚਾਰ ਕਰਦਾ ਸੀ ਗੁਰੂ ਘਰ, ਬੜੇ ਬੜੇ ਜਿਹੜੇ ਮੁਸਲਮਾਨ ਸੀ ਇਮਾਨਦਾਰ, ਸਾਰੇ ਗੁਰੂ ਘਰ ਦੇ ਆ ਜਾਂਦੇ ਸੀ, ਕਹਿੰਦੇ ਬਿਲਕੁਲ ਕੁਰਾਨ ਦਾ ਸਹੀ ਪ੍ਰਚਾਰ ਕਰਦੇ ਨੇ। ਦੂਏ ਤਾਂ ਕਰਦੇ ਨਹੀਂ ਸੀ, ਕੱਟੜਵਾਦੀ ਦਾ ਖਿਲਾਫ ਸੀ, ਕੁਰਾਨ ਦੇ ਖਿਲਾਫ ਸੀ। ਮੀਆਂ ਮੀਰ ਵਰਗੇ ਕਿਉਂ ਮੰਨਦੇ ਸੀ? ਉਹ ਕਹਿੰਦੇ ਇਹ ਗੱਲ ਅਸੀਂ ਨਹੀਂ ਕਹਿ ਸਕਦੇ ਇਸ ਤਰੀਕੇ ਨਾਲ ਜਿਸ ਤਰੀਕੇ ਨਾਲ ਇਹ ਕਹਿੰਦੇ। ਅਸੀਂ ਮੁਸਲਮਾਨਾਂ ਨੂੰ ਨਹੀਂ ਕਹਿ ਸਕਦੇ ਤੁਸੀਂ ਮੁਸਲਮਾਨ ਨਹੀਂ ਹੈਗੇ, ਸਾਨੂੰ ਡਰ ਹੈ ਵੀ ਸਾਡੀ ਗਿਣਤੀ ਘਟ ਜੂ।
ਅਸੀਂ ਮੁਸਲਮਾਨ ਔਰ ਸਿੱਖ ਸਾਡੇ ਦੋਏ ਕੋਈ ਸਮਝਦੇ, ਜੇ ਸਿੱਖ ਹੋਵੇ ਪਰ ਤਾਂ ਹੈ ਉਹਨੂੰ ਸਮਝਦੇ ਆ, ਇਹਨਾਂ ਨੂੰ ਨਹੀਂ ਸਮਝਦੇ ਜਿਹੜੇ ਹੁਣ ਨਾ ਉਹ ਮੁਸਲਮਾਨ ਨੇ ਜਿਹੜੇ ਭੀੜ ਹੈ, ਨਾ ਇਹ ਸਿੱਖ ਨੇ ਜਿਹੜੇ ਭੀੜ ਹੈ। ਹਿੰਦੂ ਤਾਂ ਖੈਰ ਧਾਰਮਿਕ ਆਦਮੀ ਨਹੀਂ ਹੈ, ਹਿੰਦੂ ਦਾ ਤਾਂ ਵਿੱਚ ਗੱਲ ਹੀ ਨਹੀਂ, ਕਿਉਂਕਿ ਹਿੰਦੂਆਂ ਨਾਲ ਤੁਰਕੂ ਕਾਣਾ ਜਾਂ ਕਹਿ ਕੇ ਹਿੰਦੂ ਤਾਂ ਬਾਹਰ ਕੱਢਤਾ ਨਾ। ਔਰ ਦੋਹਾਂ ਚੋਂ ਗਿਆਨੀ ਸਿਆਣਾ ਗਿਆ, ਤਿੰਨ ਤਾਂ ਹੈ ਨਹੀਂ, ਫਿਰ ਤੀਆ ਕਿੱਥੇ ਗਿਆ? ਤਿੰਨ ਹੋ ਗਏ ਨਾ, ਇੱਕ ਅੰਨਾ, ਇੱਕ ਕਾਣਾ, ਇੱਕ ਸਿਆਣਾ। ਗਿਆਨੀ ਸਿਆਣਾ ਫਿਰ ਹੈ ਤਿੰਨ, ਗੱਲ ਦੋਹਾਂ ਦੀ ਕੀਤੀ ਹੈ। ਤੀਆ ਕਿੱਥੇ ਗਿਆ? ਤੀਆ ਗੇਮ ਤੋਂ ਬਾਹਰ ਹੈ ਨਾ, ਅੰਨਾ ਗੇਮ ਤੋਂ ਬਾਹਰ ਹੈ। ਗਿਆਨੀ ਅੰਨਿਆਂ ਚੋਂ ਹੀ ਹੈ। ਗਿਆਨੀ ਜਿਹੜਾ ਆਇਆ ਹਿੰਦੂਆਂ ਚੋਂ ਹੀ ਆਇਆ, ਜਿਹੜਾ ਵੇਦ ਨਾਲ ਜੁੜਿਆ ਹੋਇਆ ਹਿੰਦੂਆਂ ਚੋਂ ਉਹ ਗਿਆਨੀ ਹੈ। ਜਿਹੜਾ ਵੇਦ ਉੱਤੇ ਖੜਾ ਨਾ, ਵੇਦ ਉੱਤੇ, ਉਹ ਗਿਆਨੀ ਹੈ। ਉਹ ਅੰਨਿਆਂ ਚੋਂ ਹੀ ਆਇਆ ਹੋਇਆ ਗਿਆਨੀ। ਤਿੰਨ ਨਹੀਂ ਹੈ ਧਰਮ, ਧਰਮ ਦੋਏ ਨੇ, ਇਹ ਕਰਨਾ ਹੈ ਕਾਣਾ। ਉਹ ਤੀਆ ਅੰਨਾ ਤਾਂ ਧਾਰਮਿਕ ਹੈ ਹੀ ਨਹੀਂ, ਉਹਦਾ ਉਹ ਤਾਂ ਆਖੇ ਕੋਈ ਨਹੀਂ, ਉਹਨੂੰ ਧਰਮ ਦਾ ਕੀ ਪਤਾ। ਉਹ ਨਹੀਂ ਧਾਰਮਿਕ ਹੈਗਾ, ਉਹਦਾ ਜੜ ਹੈ, ਉਹ ਜੜ ਬੁੱਧੀ ਵਾਲਾ ਹੈ। ਉਹ ਤਾਂ ਪੱਥਰ ਪੂਜਾ ਕਰਦਾ, ਉਹ ਤਾਂ ਮੂਰਤੀ ਪੂਜਕ ਹੈ, ਉਹ ਤਾਂ ਮਾਇਆ ਦਾ ਪੁਜਾਰੀ ਹੈ। ਉਹ ਮਾਇਆ ਤੇਰੇ ਅਧੀਨ ਹੈ, ਆਗਿਆ ਚ ਕਰੀ ਹੈ ਪਰਮੇਸ਼ਰ ਨੇ ਮਾਇਆ, ਤੂੰ ਉਹਦੀ ਪੂਜਾ ਕਰਦਾ।
ਆਗਿਆਕਾਰੀ ਕੀ ਪੂਜਾ।
ਮਾਇਆ ਮਾਇਆ ਜਦ ਕੇ ਭਗਤਨ ਕੀ ਦਾਸੀ ਹੈ, ਤੇਰੀ ਦਾਸੀ ਹੈ ਉਹ। ਤੂੰ ਦਾਸੀ ਚੇਰੀ ਕੀ ਸੇਵਾ ਕਰੇ, ਤੂੰ ਚੇਰੀ ਦੀ ਸੇਵਾ ਕਰਨ ਲੱਗੇ, ਠਾਕੁਰ ਨਹੀਂ ਦੀਸੈ। ਠਾਕੁਰ ਤੈਨੂੰ ਕਿਵੇਂ ਦੀਜੂਗਾ? ਠਾਕੁਰ ਨਹੀਂ ਦੇਖ ਸਕਦਾ, ਠਾਕੁਰ ਦੇਖਣ ਵਾਲੀ ਅੱਖੇ ਖਤਮ ਹੈ ਤੇਰੀ। ਇਸ ਕਰਕੇ ਦੋ, ਦੋਨਾਂ ਚੋਂ ਗਿਆਨੀ ਸਿਆਣਾ, ਦੋਹਾਂ ਚੋਂ। ਤੀਆ ਕਿੱਥੇ ਗਿਆ ਫਿਰ? ਉਹ ਗੇਮ ਚੋਂ ਹੀ ਬਾਹਰ ਹੈ ਤੀਆ। ਗੱਲ ਹੀ ਸਿੱਖ ਔਰ ਮੁਸਲਮਾਨ ਦੀ ਚੱਲਦੀ ਹੈ, ਦੂਏ ਦੀ ਗੱਲ ਨਹੀਂ ਚੱਲਦੀ। ਅੰਨੇ ਔਰ ਕਾਣੇ ਦੀ ਗੱਲ ਚੱਲੂ, ਤੀਏ ਦੀ ਕੀ ਚਲਾਉਣੀ ਹੈ? ਤੀਏ ਨੂੰ ਤਾਂ ਅੰਨਿਆਂ ਚੋਂ ਕਾਣਾ ਰਾਜਾ ਹੁੰਦਾ। ਹਾਂਜੀ,
ਕਬੀਰ ਜੀਅ ਜੁ ਮਾਰਹਿ ਜੋਰ ਕਰ।
ਇਸ ਕਰਕੇ ਹਿੰਦੂਆਂ ਨੇ ਇਸਲਾਮ ਤੇ ਕਬੂਲ ਕਰ ਲਿਆ। ਇਹ ਕੱਖ ਤਾਂ ਹੈ ਉਹਦੇ ਕੋਲ, ਇਹ ਅੰਨੇ ਕੀਤੇ ਤੇ ਇੱਕ ਅੱਖ ਦੇਣ ਵਾਲਾ ਇਸਲਾਮ ਸੀ, ਉਹਨਾਂ ਨੇ ਕਬੂਲ ਕਰ ਲਿਆ।
ਥੋੜੀ ਜਿਹੀ ਨਿਰਾਕਾਰ ਦੀ ਝਲਕ ਦਿਖਾ ਕੇ ਕਿ ਬਈ ਤੁਸੀਂ ਜਿਹੜੀ ਮੂਰਤੀ ਪੂਜਾ ਕਰਦੇ ਹੋ ਕਿਸ ਬੇਸ ਤੇ ਕਰਦੇ ਹੋ, ਤਾਂ ਅੱਖਾਂ ਨੂੰ ਦੀਂਹਦਾ। ਇਸ ਗਿਆਨ ਨਾਲੇ ਇਸਲਾਮ ਉਹਨਾਂ ਨੇ ਹਿੰਦੂ ਮਤ ਛੁਡਾ ਕੇ ਮੂਰਤੀ ਪੂਜਾ ਕਾਰਨ ਸੀ, ਮੂਰਤੀ ਪੂਜਾ ਨਹੀਂ ਕਰਦਾ ਇਸਲਾਮ ਵਾਲੇ, ਇਸ ਕਰਕੇ ਮੁਸਲਮਾਨ ਬਣ ਗਏ ਲੋਕ। ਵੇਦ ਵੀ ਕਹਿੰਦਾ ਇਹ ਗੱਲ, ਉਹਨਾਂ ਦੇ ਸਾਰੇ ਸ਼ਾਸਤਰ ਵੀ ਕਹਿੰਦੇ ਨੇ। ਇਹਨਾਂ ਨੇ ਕਿਹਾ ਇਹਨਾਂ ਨੇ ਵੇਦ ਸ਼ਾਸਤਰ ਸਭ ਛੱਡੇ ਹੋਏ ਨੇ, ਬੇਈਮਾਨਾਂ ਨੇ ਤੁਹਾਨੂੰ ਡੁਬੋ ਦੇਣਗੇ। ਫਿਰ ਕੁਝ ਦੂਆ ਭਾਈ ਸਰਕਾਰੀ ਰਾਜ ਵੀ ਸੀ, ਸਰਕਾਰ ਦਾ ਵੀ ਉਹਨਾਂ ਕੋਲ ਡੰਡਾ ਵੀ ਸੀ, ਸਰਕਾਰ ਦਾ ਡੰਡਾ ਵੀ, ਬੁੱਧ ਬਲ ਵੀ ਉਹਨਾਂ ਕੋਲ ਸੀ, ਬਾਹੂਬਲ ਵੀ ਉਹਨਾਂ ਕੋਲ ਸੀ, ਤੇ ਧਨ ਬਲ ਵੀ ਉਹਨਾਂ ਨੇ ਆਪਣੇ ਕਾਬੂ 'ਚ ਕਰ ਲਿਆ ਰਾਜ। ਇਸ ਕਰਕੇ ਲੱਖਾਂ ਆਦਮੀ ਮੁਸਲਮਾਨ ਬਣਾ ਲਏ। ਇਹਨਾਂ ਤੋਂ ਇੱਕ ਵੀ ਮੁਸਲਮਾਨ ਕਨਵਰਟ ਹੋ ਕੇ ਹਿੰਦੂ ਨਹੀਂ ਬਣ ਸਕਿਆ। ਕੋਈ ਮੁਗਲ ਨਾ ਹੋਆ ਉਹਦਾ ਕਿਹਨੂੰ ਨਾ ਪਰਚਾ ਲਾਇਆ, ਕੋਈ ਇੱਕ ਆਦਮੀ ਪ੍ਰਭਾਵਿਤ ਨਹੀਂ ਹੋਇਆ ਉਹਨਾਂ ਤੋਂ।
ਅੰਧਾ।
ਉਹਨਾਂ ਨੇ ਲੱਖਾਂ ਆਦਮੀ ਪ੍ਰਭਾਵਿਤ ਕਰ, ਇਹਨਾਂ ਨੂੰ ਖਤਰਾ, ਉਹ ਈਸਾਈ ਬਣ ਗਏ ਸਾਡੇ ਆਦਮੀ, ਮੁਸਲਮਾਨ ਬਣ ਗਏ, ਬਣ ਗਏ। ਤੁਹਾਡੇ ਨਾਲ ਉਹਨਾਂ ਦਾ ਧਰਮ ਚੰਗਾ ਲੱਗਦਾ ਹੋਵੇ, ਇਹਨਾਂ ਨੂੰ ਤਾਂ ਬਣਦੇ ਨੇ। ਨਵੀਂ ਚੀਜ਼ ਵੱਲ ਨੂੰ ਜਾਂਦਾ, ਪੁਰਾਣੀ ਚੀਜ਼ ਤੋਂ ਸਾਰਿਆਂ ਦਾ ਮੂੰਹ ਮੁੜਦਾ ਜਾਂਦਾ। ਜਿਹੜੀ ਚੀਜ਼ ਨਵੀਂ ਹੋਵੇ, ਵਧੀਆ ਹੋਵੇ, ਨਵੀਂ ਵੀ ਹੋਵੇ, ਵਧੀਆ ਵੀ ਹੋਵੇ, ਪੁਰਾਣੀ ਨਾਲੋਂ ਵਧੀਆ ਹੋਵੇ। ਜੇ ਕੋਈ ਮਾਡਲ ਆਵੇ ਕਿਸੇ ਚੀਜ਼ ਦਾ, ਪੁਰਾਣੀਆਂ ਮਾਡਲਾਂ ਨੂੰ ਵੀ ਫੇਲ ਹੋ ਜਵੇ, ਉਹ ਤਾਂ ਫੇਲ ਹੋ ਜਾਂਦਾ। ਚੰਗਾ ਹੋਵੇ, ਕਾਮਯਾਬ ਹੋਵੇ, ਉਹ ਚੀਜ਼ ਪ੍ਰਚਲਿਤ ਹੁੰਦੀ ਹੈ। ਇਸਲਾਮ ਪ੍ਰਚਲਿਤ ਚੰਗਾ ਧਰਮ ਸੀ, ਹਿੰਦੂ ਧਰਮ। Sikhi ਤੇ ਅਸਰ ਨਹੀਂ ਪਿਆ ਉਹਦਾ, Sikhi ਉਦੋਂ ਚੰਗੀ ਸੀ ਤਾਂ ਨਹੀਂ ਅਸਰ ਪਿਆ। ਜਿਹੜੀ ਉਦੋਂ ਘਟੀਆ ਚੀਜ਼ ਸੀ ਉਹ ਤੇ ਅਸਰ ਪੈ ਗਿਆ, ਵਧੀਆ ਤੇ ਨਹੀਂ ਪਿਆ। Sikhi ਦਾ ਅਸਰ ਇਸਲਾਮ ਵਾਲਿਆਂ ਤੇ ਪਿਆ। ਇਸਲਾਮ ਦੇ ਵੱਡੇ ਵੱਡੇ ਆਦਮੀ Sikhi ਦੇ ਪ੍ਰਭਾਵ ਸੀ, ਸਿੱਖ ਸਿੱਖੇ ਸੀ ਉਹ। ਹਾਂਜੀ,
ਕਬੀਰ ਜੀਅ ਜੁ ਮਾਰੇ ਜੋਰ ਕਰ, ਕਹਤੇ ਹੈ ਜੋ ਹਲਾਲ, ਦਫ਼ਤਰ ਦੇ ਜਬ ਕਾਢ ਹੈ, ਹੋਏਗਾ ਕੌਣ ਹਵਾਲ।
ਤੁਸੀਂ ਜੀ ਮਾਰਦੇ ਹੋ, ਜ਼ੋਰ ਕਰਕੇ ਮਾਰਦੇ ਹੋ, ਧੱਕੇ ਨਾਲ ਮਾਰਦੇ ਹੋ, ਹਲਾਲ ਨਾ ਕਹੋ ਉਹਨਾਂ ਨੂੰ, ਹਲਾਲ ਨਹੀਂ ਕਹਿਣਾ ਚਾਹੀਦਾ, ਕੁਰਾਨ ਦੇ ਖਿਲਾਫ ਹੈ। ਤੁਸੀਂ ਉਹਨੂੰ ਹਲਾਲ ਕਹਿਣ ਲੱਗ ਗਏ, ਜਾਂ ਦਫ਼ਤਰ ਦੇ ਵਿੱਚ ਉਹਨਾਂ ਨੇ ਕਹਿਣਾ ਭਾਈ ਇਹ ਹਲਾਲ ਨਹੀਂ ਹੈ, ਇਹ ਹਰਾਮ ਸੀ, ਤੁਹਾਡਾ ਧਰਮ ਹੀ ਭ੍ਰਿਸ਼ਟ ਹੋ ਜੂ ਸਾਰਾ। ਫਿਰ ਉਦੋਂ ਵੀ ਦੇਖੋਗੇ ਭ੍ਰਸ਼ਟ ਹੋ ਗਿਆ ਸਾਡਾ ਧਰਮ। ਇਸ ਕਰਕੇ ਹਲਾਲ ਔਰ ਬੇਹਲਾਲ ਵਾਲੀ ਗੱਲ ਕੁਰਾਨ ਦੇ ਉੱਤੇ ਛੱਡੋ, ਆਪਣੀ ਮਰਜ਼ੀ ਵਾਲੀ ਗੱਲ ਨਹੀਂ ਕਰ ਸਕਦੇ। ਗਾਹਾਂ ਕੁਰਾਨ ਦੇ ਆਧਾਰ ਤੇ ਹਲਾਲ ਹੱਕ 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 ਹਲਾਲ ਦਾ ਫੈਸਲਾ ਕੁਰਾਨ ਦੇ ਆਧਾਰ ਤੇ ਹੋਣਾ, ਤੁਹਾਡੇ ਆਪਣੇ ਮਤਲਬ ਦੇ ਕੀਤੇ ਫੈਸਲੇ ਗਾਹਾਂ ਨਹੀਂ ਮੰਨੇ ਜਾਣੇ। ਹਾਂਜੀ।